ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜਤਿੰਦਰ ਸਿੰਘ ਮਸਕਾ ਚਸਕਾ ਤੇ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਅਸੀਂ ਇੱਕ ਭਗਵੰਤ ਮਾਨ ਜੀ ਨੇ ਗੱਲ ਕਹੀ ਸੀ ਕਿ ਜਿਸਕਾ ਖੇਤ ਉਸਕੀ ਰੇਤ, ਅੱਜ ਉਹਦਾ ਇੱਕ ਸੱਚ ਸਾਹਮਣੇ ਲੈ ਕੇ ਆਏ ਹਾਂ ਕਿ ਜਿਸਕਾ ਖੇਤ ਉਸਕੀ ਰੇਤ ਨਹੀਂ, ਜਿਸਕਾ ਖੇਤ ਤੇ ਮਾਫੀਆ ਦੀ ਰੇਤ। ਇਹ ਤੁਸੀਂ ਦੇਖ ਸਕਦੇ ਕਿ ਦਰਿਆ ਦੇ ਵਿੱਚੋਂ ਚਾ- ਵਗਦੇ ਪਾਣੀ ਚੋਂ, ਜੋ ਪਿੰਡ ਵਾਸੀਆਂ ਨੇ ਸਾਨੂੰ ਇੱਕ ਤੁਹਾਨੂੰ ਵੀਡੀਓ ਕਲਿੱਪ ਨਾਲ ਦੱਸਾਂਗੇ ਕਿ ਵਗਦੇ ਪਾਣੀ ਦੇ ਵਿੱਚ, ਸੋ ਇਹਦੇ 'ਚ ਅ, ਕੱਲੀ ਅਣਗਹਿਲੀ ਇਹਨਾਂ ਦੀ ਇਹਨਾਂ ਦੀ ਨਹੀਂ ਹੈ ਜਿਹੜਾ ਇੱਥੇ ਮਾਫੀਆ ਕੰਮ ਕਰ ਰਿਹਾ ਵਾ। ਇਹਦੇ ਵਿੱਚ ਬੜੇ ਵੱਡੇ ਲੈਵਲ ਦੇ ਉੱਤੇ ਬੜੇ ਵੱਡੇ ਲੈਵਲ ਦੇ ਉੱਤੇ ਜਿਹੜੇ ਅ- ਅ, ਵਿਭਾਗੀ ਅਫਸਰ ਨੇ, ਉਹਨਾਂ ਦੀ ਮਿਲੀ ਭੁਗਤ ਆ, ਕਿਉਂਕਿ ਇੱਥੇ ਕੋਈ ਵੀ ਪੈਰਾਮੀਟਰ ਨਿਰਧਾਰਤ ਨਹੀਂ ਕੀਤੇ ਗਏ ਕਿ ਜਿਹੜੀ ਇੱਥੋਂ ਰੇਤ ਆ ਉਹ ਕਿੰਨੇ ਫੁੱਟ ਕੱਢੀ ਜਾਣੀ ਹੈ, ਕਿੰਨੀ ਰੇਤ ਸੀ ਜਿਹੜੀ ਖੇਤਾਂ ਦੇ ਵਿੱਚ ਆ ਗਈ ਆ। ਕਮ ਸੇ ਕਮ ਵਿਭਾਗ ਨੂੰ ਇਹ ਚਾਹੀਦਾ ਕਿ ਇੱਥੇ ਇੱਕ ਸਾਈਨ ਬੋਰਡ ਲਾਉਣਾ ਜਿਹਦੇ ਵਿੱਚ ਇਹ ਪ੍ਰੋਪਰ ਲਿਖਿਆ ਹੋਏ ਕਿ ਇਹ ਖੇਤ ਜਿਹੜੇ ਵਾਹੀਯੋਗ ਸੀ ਤੇ ਇਹਦੇ ਜਿਹੜੀ ਰੇਤ ਆ ਉਹਨੇ ਇੰਨਾ ਅਸਰ ਕੀਤਾ, ਕਿਉਂਕਿ ਤੁਸੀਂ ਦੇਖ ਸਕਦੇ ਜੇ ਕਿ ਇੱਥੇ ਜਿਹੜੇ ਆ ਉਹ ਘਾਹ ਬਕਾਇਦਾ ਉੱਗਿਆ ਵਾ, ਸਾਰਾ ਕੁਝ ਹੋਇਆ ਪਿਆ ਵਾ, ਤੇ ਇੰਨੀ ਜਲਦੀ ਇਹ ਸਾਰਾ ਚੀਜ਼ਾਂ ਨਹੀਂ ਹੋ ਸਕਦੀਆਂ, ਕਿਉਂਕਿ ਇਹ ਦਰਿਆ ਦਾ ਏਰੀਆ ਵਾ, ਜੋ ਪਿੰਡ ਵਾਸੀ ਕਹਿ ਰਹੇ ਨੇ। ਬੈਕ ਸਾਈਡ ਤੇ ਅ, ਤੁਸੀਂ ਦੇਖ ਸਕਦੇ ਜਿਹੜੇ ਇੱਥੋਂ ਦੇ ਹਾਲਾਤ ਆ ਕਿ ਮਾਫੀਆ ਜਿਹੜੀਆਂ ਨੇ ਇੱਥੇ ਲਗਭਗ ਬੜੀਆਂ ਵੱਡੀਆਂ ਪੌਕਲੈਨ ਮਸ਼ੀਨਾਂ ਜਿਹੜੀਆਂ ਉਹ ਲੱਗੀਆਂ ਨੇ ਤੇ ਉਹ ਜਿਹੜਾ ਇੱਥੇ ਅ, ਦਰਿਆ ਦੇ ਵਿੱਚੋਂ ਜਿਹੜੀ ਰੇਤਾ ਕੱਢ ਰਹੇ ਨੇ। ਧੰਨਵਾਦ ਜੀ।